ਆ ਜਿਹੜਾ ਸਾਣ ਜਿਹਾ ਬਣ ਗਿਆ।
ਹਾਂ, ਅਸੀਂ ਭੁੰਨ ਕੇ ਖਾਂਦੇ ਹੁੰਦੇ ਸੀ, ਮੇਰੀ ਮਾਸੀ ਨੇ ਬਣਾ ਕੇ ਦਿੱਤੀ ਸੀ। ਓ ਸੁਣ ਵੇ ਸੱਜਣਾ, ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਰੱਬ ਦੀ ਵੇ ਸਾਨੂੰ ਜ਼ਿੰਦਗੀ। ਮੰਮੀ ਪਹਿਲਾਂ ਮੈਨੂੰ ਡਰਾਉਂਦੀ, ਪਹਿਲਾਂ ਮੈਨੂੰ ਡਰਾਉਂਦੀ ਸੀਗੀ।
ਮੰਮੀ ਤੱਕ ਡਰਾਉਂਦੀ।
ਮੈਂ ਪਹਿਲਾਂ ਹੀ
ਉਹ ਗਰਲ ਜੀ ਨਹੀਂ ਜਿਹੜੀ ਚਿਕ ਚਿਕ ਜੇ ਕਰਨ ਵਾਲੀ ਗਰਲ ਕੀ ਆ?
ਗਰਲ ਤੱਕ
ਅਰਲ ਤਾਂ ਸੁਣਿਆ ਸੀ, ਗਰਲ ਕਿਹੜੀ ਹੁੰਦੀ?
ਗਰਲ ਤਾਂ ਕੁੜੀ
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੋਗ ਦੇ ਵਿੱਚ, ਬਣੇ ਰਹੋ ਐਂਡ ਤੱਕ ਕਿਉਂਕਿ ਵਲੋਗ ਬਹੁਤ ਜ਼ਿਆਦਾ ਘੈਂਟ ਆ। ਸਵੇਰ ਦਾ ਵਿਊ ਦੇਖੋ ਬਈ, ਪਿਆਰ ਆਇਆ। ਤੇ ਆਪਣੇ ਆ ਛੱਤ ਜੀ ਲੱਗ ਚੁੱਕੀ ਆ, ਮਤਲਬ ਹੁਣ ਅੱਜ ਪਾ ਦਾਂਗੇ ਉੱਤੇ ਘੋਲੀਆ ਜਿਹਾ ਜਿਹੜਾ ਪਾਉਂਦੇ ਹੁੰਦੇ ਬੀਮ ਪਾ ਕੇ, ਠੀਕ ਆ। ਬਾਕੀ ਹਲਕੀ ਹਲਕੀ ਧੁੰਦ ਪੈ ਰਹੀ ਹੈ, ਸਵੇਰ ਦਾ ਟਾਈਮ ਹੋ ਗਿਆ, ਬਹੁਤ ਹੀ ਪਿਆਰਾ ਇਹ ਵਿਊ ਆ ਰਿਹਾ। ਲੋ ਜੀ, ਆਪਣੇ ਮਕਾਨਾਂ ਦੀ ਛੱਤ, ਕੱਚੀ ਛੱਤ ਲਾਤੀ ਹੈ, ਕਹਿਣ ਦਾ ਮਤਲਬ ਹੈ ਨਾ ਜੀ, ਕੱਚੀ ਛੱਤ ਹੀ ਹੁੰਦੀ ਨਾ। ਮੰਮੀ ਜੀ ਆਪਣੇ ਰੈਸਟ ਕਰੀ ਜਾਂਦੇ।
ਕੱਚੀ ਛੱਤ,
ਹੋਰ ਮੰਮੀ, ਤਬੀਅਤ ਠੀਕ ਆ?
ਕੱਚੀ ਛੱਤ ਕਹਿੰਦੀ ਕਲਬ ਹੁੰਦਾ, ਕਲਬ ਕੀਤਾ।
ਕਲਬ ਕਰਤਾ ਛੱਤ ਨੂੰ।
ਹਾਂਜੀ, ਛੱਤ ਨੂੰ ਥੋੜੀ ਕਲਬ ਕੀਤਾ, ਕੰਧਾਂ ਨੂੰ ਕਲਬ, ਛੱਤ ਤੇ ਕਲਬ ਕੀਤਾ, ਛੱਤ ਦਾ ਕਲਬ, ਛੱਤ ਨੂੰ ਕਲਬ ਨਹੀਂ, ਛੱਤ ਦਾ ਕਲਬ, ਛੱਤ ਦਾ ਕਲਬ ਕੀਤਾ ਛੱਤ।
ਹਾਂ ਹਾਂ, ਦੇਖੋ ਮੈਂ ਤੁਹਾਨੂੰ ਦਿਖਾਉਣਾ ਇੱਧਰ ਆਪਣੇ, ਇੱਧਰੋਂ ਚੜੂਗੀ ਪੌੜੀ, ਠੀਕ ਹੈ। ਬਾਕੀ ਕੰਪਲੀਟ ਕਮਰਾ ਨਾ ਹੁਣ ਵਧੀਆ ਲੱਗਣ ਲੱਗ ਗਿਆ। ਇੱਥੇ ਹਨੇਰਾ ਜਿਹਾ ਰਹਿਣ ਲੱਗ ਗਿਆ ਡੈਡੀ ਅੰਦਰ। ਕੀ ਕਾਟੇ ਮਰੀ ਜਾਨੀ ਤੂੰ ਕਾਪੀ ਦੇ ਉੱਤੇ?
ਨਾ ਲਿਖਦੀ ਆ।
ਇਹ ਆਦਤਾਂ ਕਿਉਂ ਨਹੀਂ ਜਾਂਦੀਆਂ ਨਾ? ਮੈਂ ਵੀ ਸਕੂਲੇ ਬਹੁਤ ਕਰਦਾ ਹੁੰਦਾ ਸੀ ਪੰਗੇ। ਦਿਖਾਈ ਲਵਦੀਪ। ਅੱਛਾ, ਮਾਈ ਨੇਮ is Lovedeep. ਮੈਂ ਕਿਹਾ ਮੈਂ ਬਣਾਉਣਾ ਚਾਹ ਤੁਹਾਡੇ ਵਾਸਤੇ ਅੱਜ, ਤੁਸੀਂ ਧੁੱਪ ਸੇਕੋ। ਲਓ ਜੀ, ਆਪਾਂ ਬਣਾ ਰਹੇ ਹਾਂ ਚਾਹ। ਮੰਮੀ ਡੈਡੀ ਹੁਣੀ ਸਾਰੇ ਬਾਹਰ, ਡੈਡੀ ਹੁਣੀ ਕੰਮ ਲੱਗੇ ਆ, ਮੰਮੀ ਤੇ ਮਨਦੀਪ ਉਹ ਬੈਠੇ। ਆਪਾਂ ਬਣਾ ਰਹੇ ਇੱਧਰ ਚਾਹ। ਗੁੜ ਤਾਂ ਪਾਤਾ ਸੀ ਹੁਣ ਮੈਂ। ਅੱਜ ਚਾਹ ਤੇ ਡਿਊਟੀ ਮੇਰੀ ਲਾਤੀ ਇਹਨਾਂ ਨੇ। ਚਲੋ ਕੋਸ਼ਿਸ਼ ਕਰਦੇ ਹਾਂ ਕਿ ਘੈਂਟ ਹੀ ਚਾਹ ਬਣਾਈਏ, ਕਿਉਂਕਿ ਵਾਹਵਾ ਦਿਨ ਹੋ ਗਏ ਮੈਂ ਚਾਹ ਨਹੀਂ ਬਣਾਈ ਗੀ। ਆਪਾਂ ਲਗਾਤਾਰ ਜਿਵੇਂ ਚਾਹ ਚੂਹ ਬਣਾਉਂਦੇ ਰਹਿੰਦੇ, ਫਿਰ ਤਾਂ ਬਈ ਅੰਦਾਜ਼ਾ ਰਹਿੰਦਾ ਨਾ। ਵੈਸੇ ਪਹਿਲਾਂ ਮੇਰੇ ਮਾਈਂਡ 'ਚ ਹੁੰਦਾ ਸੀ ਕਿ ਮੈਂ ਚਾਹ ਦਾ ਹੋਟਲ ਕਰ ਲਾਂ, ਜਿਵੇਂ ਕਿ ਮਿਠਾਈ ਵਗੈਰਾ ਔਰ ਚਾਹ ਵਗੈਰਾ, ਬਟ ਫਿਰ ਮੇਰਾ ਪਲਾਨ ਚੇਂਜ ਹੋ ਗਿਆ, ਮੈਂ ਨਹੀਂ ਕੀਤਾ। ਹੁਣ ਆਪਣੇ ਕੋਲ ਜ਼ਮੀਨ ਵਗੈਰਾ ਹੈਗੀ ਹੈ, ਖੇਤੀਬਾੜੀ ਨਾਲ ਕੰਮ ਚੱਲ ਜਾਂਦਾ। ਬਾਕੀ ਆਪਾਂ YouTube ਦਾ ਕਰੀ ਜਾਂਦੇ, Instagram ਦਾ ਕੰਮ ਕਰੀ ਜਾਂਦੇ ਹਾਂ, ਠੀਕ ਹੈ। ਔਰ ਆਪਣਾ ਦੁੱਧ ਦਾ ਵੀ ਬਿਜ਼ਨਸ ਮੈਂ ਸਟਾਰਟ ਕਰ ਰਿਹਾ ਬਹੁਤ ਛੇਤੀ। ਹੈਂ,
ਮੈਂ ਉੱਚਾ ਕਰਾ ਲਈਏ। ਮੈਂ ਤੈਨੂੰ ਦਿਖਾ ਦੂੰਗਾ, ਮੈਂ ਜਿੰਦਾ ਰਿਹਾ ਤੇ ਪੰਜ ਸਾਲਾਂ ਬਾਅਦ।
ਇੰਨਾ ਟਾਈਮ ਕਿਉਂ ਲਾਇਆ?
ਇੱਕ ਤਾਂ ਚਾਹ ਬਣਾ ਕੇ ਲਿਆ ਕੇ ਦਿੱਤੀ, ਉੱਤੋਂ ਕਹਿੰਦੇ ਮਹੀਨਾ ਟਾਈਮ ਕਿਵੇਂ ਲਾਇਆ। ਡੈਡੀ ਨੇ ਬਜਰੀ ਤੇ ਕਿਵੇਂ ਬੈਠੇ
ਬਾਬੂ, ਪਾਣੀ ਲਿਆ ਦੇ।
ਤੇ ਉਹ ਵੀ ਉਹ ਪੌਦਾ ਕਰਕੇ ਮੈਂ ਪੱਟੂੰਗਾ, ਠੀਕ ਆ, ਵਧੀਆ ਥਾਂ ਲਾ ਦੂੰਗਾ।
ਆਪਣੀਆਂ ਛੱਤਾਂ। ਹਾਂ, ਬੂਟਾ ਪੱਟਣਾ
ਲਿਆਂਦਾ ਸੀ।
ਪੰਜਾਂ ਸਾਲਾਂ ਨੂੰ ਤੁਸੀਂ ਨਾ ਆਪ ਪੱਟੋ ਤੇ ਮੈਨੂੰ ਕਹਿ ਦੀ ਤੂੰ ਟਾਹਲੀ
ਹਾਂ, ਦੂਰ ਲਾ।
ਹੂੰ
ਵਰਗਾ ਦਰਖਤ ਹੋ ਜਾਣਾ, ਘਰ ਨੇ ਪਾਉਂਗੇ, ਚੌਂਕਾ ਚੁੱਲ੍ਹਾ ਨਾ ਬਣਾਉਂਗੇ।
ਸਹੀ ਹੈ ਡੈਡੀ, ਪੱਤੇ ਡਿੱਗਿਆ ਕਰਨਗੇ ਤੇ ਮੁੜ ਕੇ।
ਪੱਤੇ ਕੀ ਭਾਈ, ਇਹ ਟਾਹਲੀ ਵਾਂਗੂ ਹੁੰਦੇ ਆ ਵੱਡਿਆ।
ਕਿੱਥੇ? ਚਲੋ ਇੱਧਰ ਲਾ ਦਾਂਗੇ ਅੱਗੇ, ਸੋਹਣਾ
ਹਾਂ, ਵਧੀਆ ਕਰ ਦੇ।
ਫਿਰ ਪੱਤੇ ਨਾ,
ਲੱਗੂਗਾ ਘਰ ਦੇ ਸਾਹਮਣੇ।
ਮੰਮੀ ਅੱਗੇ ਨਹੀਂ ਰੋਗ ਲੋਕ ਜਾਣਗੇ ਘਰ, ਪਤਾ ਕਿ
ਪੱਤਿਆਂ ਦਾ ਕੀ ਢੇਰ, ਪੱਤਿਆਂ ਦਾ ਢੇਰ ਲੱਗ ਜਾ ਕਰਨਾ।
ਮਨਦੀਪ ਡੈਡੀ ਮੈਨੂੰ ਕਹੀ ਜਾਵੇ, ਕਹਿੰਦੀ ਸਵੇਰੇ ਸਵੇਰੇ ਉੱਠ ਕੇ ਆਖੇ ਰਸੋਈ ਦਾ ਗੇਟ ਖੁੱਲਾ ਪਿਆ, ਭੂਤ ਆ।
ਨਾ ਨਾ, ਉਹ ਗਰਲ ਜੀ ਨੀ,
ਮੈਂ ਰਸੋਈ 'ਚ ਨਾ ਵੜਾਂ, ਮੈਂ ਮੇਰੇ ਨਾਲ ਚੱਲੋ।
ਮੈਂ ਬੋਲਾਂਗੇ
ਉਹ ਗਰਲ ਜੀ ਨੀ ਜਿਹੜੀ ਚਿਕ ਚਿਕ ਜੇ ਕਰਨ ਵਾਲੀ
ਗਰਲ ਕੋਈ
ਗਰਲ ਤਾਂ ਕੁੜੀ,
ਗਰਲ ਕੀ ਆ?
ਆ, ਅਰਲ ਹੁੰਦੀ ਹੈ।
ਅਰਲ ਤਾਂ ਸੁਣਿਆ ਸੀ, ਗਰਲ ਕਿਹੜੀ ਹੁੰਦੀ?
ਗਰਲ ਤਾਂ ਕੁੜੀ ਹੁੰਦੀ।
ਮਨਦੀਪ ਤੇ ਡੈਡੀ ਜਾਣ ਕੇ ਮਜ਼ਾਕ।
ਓ ਜੀ ਧੁੱਪ ਬੜੀ ਵਧੀਆ ਲੱਗਦੀ, ਮਸਾਂ ਜਾ ਕੇ ਤਬੀਅਤ ਸੈੱਟ ਹੋਈ ਹੈ ਮੇਰੀ।
ਕੋਈ ਨਹੀਂ ਤਾਂ ਗਰਲ ਜੀ ਹੁੰਦੀ ਹੈ।
ਡੋਲ ਦੇ, ਕੋਈ ਹਾਲ ਨਹੀਂ ਮਨਦੀਪ, ਚਾਹ ਉੱਤੇ ਡੋਲ ਦਿੱਤੀ।
ਹਾਏ।
ਹੁਣ ਮੈਂ ਚਾਹ ਪੀ ਕੇ ਦੱਸੂਗਾ ਖੁਦ ਨੂੰ ਵੀ ਕਿੰਨੇ ਮੇਰੇ ਕਿੰਨੀ ਕੁ ਵਧੀਆ ਬਣਾਈ ਮੈਂ ਚਾਹ।
ਮੈਂ ਬਣਾਈ ਆ।
ਡੋਲੂ ਦਾ ਕਰਕੇ ਭਾਵੇਂ ਕਾਲੂ ਵੀ ਘਰੇ ਘਰ ਛੱਡ ਗਿਆ।
ਹੂੰ ਤੂੰ ਬਣਾਈ, ਝੂਠ ਨਾ ਬੋਲ, ਵਲੋਗ ਚ ਰਿਕਾਰਡ ਕੀਤਾ ਹੋਇਆ
ਏ,
ਮੈਂ ਕਿਹਾ ਡੋਲੂ ਦਾ ਕਰਕੇ ਨਾ ਕਾਲੂ ਵੀ ਨਹੀਂ ਆਉਂਦਾ
ਮੈਂ। ਝੂਠ ਹੋ।
ਮੈਂ ਬਣਾਈ ਆ ਚਾਹ।
ਘਰੇ। ਆਇਆ ਸੀ ਅੱਜ, ਅੱਜ ਕਈ ਦਿਨਾਂ ਬਾਅਦ।
ਹੂੰ ਹੂੰ
ਵਾਹ,
ਬਹੁਤ
ਵਧੀਆ ਹੀ ਨਹੀਂ ਬਣੀ,
ਥੋੜੀ ਥੋੜੀ ਗੱਲ ਕਰ।
ਹਮ, ਪੱਤੀ ਜ਼ਿਆਦੇ ਚ।
ਪੱਤੀ ਤੇਜ਼ ਹੀ ਹੋਣੀ ਚਾਹੀਦੀ ਤਾਂ ਹੀ ਹੈ ਨਾ ਜਿਹੜੀ ਚਾਹ ਵਧੀਆ ਲੱਗਦੀ।
ਦੇਖੀ, ਇੱਕ ਇੱਕ ਗ੍ਰਿਡ ਤੇ ਬੈਠਾ, ਇੱਕ
ਡੈਡੀਏ,
ਆ ਇਹ ਤਾਰ ਨੀਵੀਂ ਕਰਨ ਨੂੰ ਬੰਨੀ ਹੈਗੇ। ਛੱਡੀ ਇੱਕ ਮਿੰਟ, ਛੱਡੀ। ਆਹ ਟੈਕਨੀਕ ਹੈ ਕਿ ਤਾਰ ਨਹੀਂ, ਤਾਂ ਹੀ ਮੈਂ ਸੋਚਾਂ ਤਾਰ ਇੰਨੀ ਉੱਚੀ ਆ। ਹੁੰਦੀ ਤੂੰ ਮੈਨੂੰ ਕਿਉਂ ਨਹੀਂ ਕਹਿੰਦੀ ਕੱਪੜੇ ਸੁੱਕਣੇ ਪਾਉਣੇ ਤਾਰ ਨੀਵੀਂ ਕਰਕੇ ਤੂੰ?
ਮੈਨੂੰ ਪਤਾ ਕਿ
ਹਾਂ ਟੈਕਨੀਕ ਦੇਖੋ ਬਣਾਈ, ਵਾਹ ਵੀ ਵਾਹ। ਤਾਂ ਹੀ ਤਾਂ ਕਹਿੰਦੇ ਭਾਰਤ 'ਚ ਨਾ ਟੈਲੈਂਟ ਦੀ ਕਮੀ ਨਹੀਂ ਗੀ। ਹੁਣ ਮਨਦੀਪ ਦੀ ਹਾਈਟ ਇੰਨੀ ਘੱਟ ਆ, ਤਾਰ ਮਤਲਬ ਬਹੁਤ ਉੱਚੀ ਹੁੰਦੀ ਹੈ। ਇਹਨੇ ਤਰੀਕਾ ਬਣਾ ਰੱਖਿਆ, ਨੂੰ ਬੰਨ ਰੱਖੀ ਤਾਰ ਨਾਲ ਰੱਸੀ, ਜਿਹਦੇ ਕੱਪੜੇ ਕੁੱਪੜੇ ਸੁੱਕਣੇ ਪਾਉਣੇ ਹੋਣੇ ਇਹਨੂੰ ਨੀਵੀਂ ਕਰ ਦਿੰਦੀ ਖਿੱਚ ਕੇ। ਇੱਥੋਂ ਤੋੜ ਲਾ ਮਨਦੀਪ ਸਾਗ, ਕੱਚੀਆਂ ਗੰਦਲਾਂ ਜਾਵਾਂ, ਤੋੜ ਲਾ ਇੱਥੋਂ। ਹੂੰ
ਮੈਨੂੰ ਕਿਉਂ ਦੱਸਦੇ ਹੋ, ਤੋੜ ਲਓ ਫਿਰ।
ਕੋਈ ਨਹੀਂ ਕੋਈ ਨਹੀਂ, ਹੁਣ ਮੇਰੇ ਨੇੜੇ ਨਾ ਹੀ, ਮੈਂ ਆਪੇ ਤੋੜ ਲੂੰਗਾ,
ਫਿਰ ਬਣਾ ਵੀ ਲਿਓ, ਠੀਕ ਆ?
ਬਣਾ ਵੀ ਲਊਂਗਾ, YouTube ਤੋਂ ਦੇਖ ਲੂੰਗਾ ਮੈਂ। ਆ ਵੀ ਕੋਈ ਵੱਡੀ ਗੱਲ ਨਹੀਂ, ਮੈਨੂੰ ਔਖਾ ਨਹੀਂ ਲੱਗਦਾ ਇਹ ਵੀ।
ਠੀਕ ਹੈ, ਇਸੇ ਗੱਲ ਤੇ ਰਿਓ ਹੁਣ।
ਬਸ ਇੱਕ ਵਾਰੀ
ਹਜੇ ਵੀ ਮੌਕਾ ਕਹਿ ਦੇ ਵੀ ਨਹੀਂ ਬਣਾਇਆ ਜਾਣਾ।
ਮੈਂ ਬਣਾ ਲੂੰਗਾ। ਵਿਊ ਦੇਖੋ ਬਈ ਕਿੰਨਾ ਪਿਆਰਾ ਨਾ ਇੱਥੋਂ ਆਥਣ ਦਾ। ਹਨੇਰਾ ਕਿਵੇਂ ਕਰ ਰੱਖਿਆ ਰਸੋਈ 'ਚ? ਕੁਛ ਤਾਂ ਜਿੱਦਾਂ ਦੀ ਨਾ ਮੈਂ ਆਹ ਛੱਤ ਜੀ ਲੱਗ ਗਈ ਆ, ਇਹਦੇ ਨਾਲ ਹਨੇਰਾ ਜ਼ਿਆਦਾ ਨਹੀਂ ਰਹਿਣ ਲੱਗ ਗਿਆ। ਇੱਟਾਂ ਆ ਗਈਆਂ ਕਿ
ਲਾਈਟ ਹੈ ਨਹੀਂ।
ਲਾਈਟ ਹੈ ਨਹੀਂ ਗੀ, ਤਾਂ ਹੀ ਸਾਰੇ ਕਮਰੇ ਹਨੇਰਾ ਹੀ ਹਨੇਰਾ ਕਰ ਰੱਖਿਆ।
ਨਹੀਂ। ਲਾਈਟ ਹੈਗੀ, ਤਾਰਾਂ ਤੁਰਾਂ ਨਹੀਂ,
ਨਹੀਂ ਦੇਖਿਆ ਡੈਡੀ ਨੇ, ਹੋਣੀ ਹੈ ਨਹੀਂ ਗੀ ਲਾਈਟ। ਕਿੰਨੇ ਕੁ ਰਹਿ ਗਏ ਰੋਟੀਆਂ?
ਦੋ।
ਦੋ। ਬੜੀ ਫੁਰਤੀ ਮਾਰੀ ਅੱਜ ਮਨਦੀਪ। ਹੈਂ
ਤੁਸੀਂ ਲੇਟ ਆਏ ਹੋ।
ਮੈਂ ਲੇਟ ਕਿਹੜਾ ਮਾਰਿਆ ਕਿ?
ਆਏ।
ਵੈਸੇ ਮੈਂ ਗੇੜਾ ਲਾਉਂਦਾ ਹੀ ਰਹਿਣਾ। ਮੇਰਾ ਰਾਹ ਦੇਖ ਹੁਣ ਮਨਦੀਪ ਐਵੇਂ ਹੈ, ਇੱਧਰੋਂ ਮੈਂ ਇੱਧਰ ਨੂੰ ਗਿਆ, ਐਂ ਦੀ ਜਾਂਦਾ ਜਾਂਦਾ ਮੈਂ ਇੱਧਰ ਦੀ ਜ਼ਰੂਰ ਗੇੜਾ ਮਾਰ ਕੇ ਜਾਂਦਾ। ਇਹ ਹੁਣ ਮੇਰੀ ਟੋਪੀ ਬਣ ਚੁੱਕੀ ਹੈ ਬਈ।
ਖਾਣੇ ਖਾਣੇ ਪੇ ਜਿਵੇਂ ਲਿਖਿਆ ਹੁੰਦਾ ਨਾ, ਖਾਣੇ ਖਾਣੇ ਪੇ ਲਿਖਾ ਹੈ ਦਾਣੇ ਵਾਲੇ ਕਾ ਨਾਮ, ਨਹੀਂ, ਦਾਣੇ ਦਾਣੇ ਪੇ ਲਿਖਾ ਹੈ ਜੈਸੇ ਖਾਣੇ ਵਾਲੇ ਕਾ ਨਾਮ। ਤੇਰੇ ਲਈ ਪਸੰਦ ਕੀਤੀ ਸੀ ਇਹ ਕੈਪ, ਬਟ ਮੇਰੀ ਕਿਸਮਤ ਚ ਸੀਗੀ, ਹੈ ਨਾ?
ਹੂੰ।
ਨਹੀਂ,
ਇੱਕੋ ਜਿਹੀ ਕੈਪ ਲੈ ਕੇ ਆਵਾਂਗਾ ਮੈਂ।
ਜਦੋਂ ਵੀ ਰਸੋਈ ਚ ਆਉਂਦਾ ਨਾ, ਮੇਰਾ ਗਾਣਾ ਗਾਣ ਨੂੰ ਪਤਾ ਨਹੀਂ ਕਿਉਂ ਜੀ ਕਰਦਾ ਹੈ।
ਮੇਰੇ
ਕੀ ਗੱਲ, ਇਸ ਇੱਥੇ ਵਾਈਬ ਆ ਨਾ ਇੱਕ।
ਜੇ ਸੈਡ Song ਸੁਣਾਓਗੇ ਤਾਂ
ਹੂੰ ਹੂੰ ਹੋ ਸੁਣ ਵੇ ਸੱਜਣਾ, ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਰੱਬ ਦੀ ਵੇ ਸਾਨੂੰ ਜ਼ਿੰਦਗੀ ਐਨੀ ਪਿਆਰੀ ਨਾ ਹੁੰਦੀ। ਸੋਹਣਿਆ ਵੇ, ਓ ਤੇਜੀ ਆਵੇ। ਇਕੱਠੇ ਕਲਾਕਾਰ ਬਣੇ ਕਈ। ਸੱਚ ਮੈਂ ਸੁਣਾ ਤਾਂ ਦਿੱਤਾ, ਮੇਰੀ ਤਬੀਅਤ ਠੀਕ ਨਹੀਂ ਸੀ। ਮੈਨੂੰ ਕਿਸੇ ਨੇ ਸੱਚੀ ਵਾਹਵਾ ਦਿਨ ਪਹਿਲਾਂ ਕਮੈਂਟ ਕੀਤਾ ਸੀ, ਹੋ ਸੁਣ ਵੇ ਸੱਜਣਾ, ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਰੱਬ ਦੀ ਵੇ ਸਾਨੂੰ ਜ਼ਿੰਦਗੀ ਐਨੀ ਪਿਆਰੀ ਨਾ ਹੁੰਦੀ।
ਤੇਜੀ ਆਵੇ।
ਵੈਸੇ ਨਾ ਮੈਂ ਸਹੀ ਦੱਸਾਂ ਮਨਦੀਪ, ਮੇਰਾ ਸੁਪਨਾ ਵੀ ਸੀਗਾ, ਜਿਵੇਂ ਤੇਰਾ ਸੁਪਨਾ ਸੀ ਨਾ ਫੌਜਣ ਬਣਨ ਦਾ, ਪਰ ਤੇਰਾ ਸੁਪਨਾ ਨਹੀਂ ਪੂਰਾ ਹੋਇਆ ਹੈ ਹੁਣ।
ਹੱਸਦੇ ਹੋ?
ਤੇ ਤੇਰੀ ਹਾਈਟ ਘੱਟ, ਹੁਣ ਮੇਰੀ ਕੀ ਗਲਤੀ ਆ? ਦੇਖ, ਡ੍ਰੀਮ ਦੀ ਗੱਲ ਨਹੀਂ, ਪਤਾ ਫੌਜੀਆਂ ਦੀ ਲਾਈਫ ਕਿੰਨੀ ਸਟਰਗਲ ਵਾਲੀ ਹੈ, ਠੀਕ ਆ?
ਮੇਰੇ ਡ੍ਰੀਮ ਤੇ ਤੁਸੀਂ ਹੱਸਦੇ ਹੋ। ਫਿਰ ਕੀ ਆ?
ਪਰਮਾਤਮਾ ਨੇ ਜਿੱਥੇ ਰੱਖਿਆ ਖੁਸ਼ ਰਹਿਣਾ ਚਾਹੀਦਾ।
ਮੈਂ ਚਾਹਾਂ ਮੈਂ ਹੁਣ ਵੀ ਬਣ ਸਕਦੀ ਹਾਂ।
ਚੱਲ ਠੀਕ ਹੈ, ਤੂੰ ਫੌਜੀ ਬਣ ਜਾ, ਮੈਂ ਦੋਧੀ ਬਣ ਜਾਨਾ, ਬਸ ਠੀਕ ਹੈ।
ਤੁਸੀਂ ਦੁੱਧ ਪਾਉਣ ਜਾਇਆ ਕਰੋ, ਠੀਕ ਆ?
ਹੋਰ ਬੰਦਾ ਸੋਚਦਾ ਵੀ ਆਰਮੀ ਦੀ ਜੋਬ, ਪਤਾ ਆਰਮੀ ਦੀ ਜੋਬ ਵਾਕਈ ਬਹੁਤ ਸਟਰਗਲ ਵਾਲੀ, ਘਰ ਤੋਂ ਦੂਰ ਰਹਿਣਾ ਬਹੁਤ ਜ਼ਿਆਦਾ ਔਖਾ। ਬੜੇ ਹੀ ਮਤਲਬ ਸਲੂਟ ਆ ਜੇ ਕੋਈ ਆਰਮੀ ਦਾ ਆਫੀਸਰ ਆਪਣੀ ਵੀਡੀਓ ਦੇਖਦਾ ਹੋਵੇ, ਉਹਨਾਂ ਨੂੰ ਸਲੂਟ ਆ। ਇੱਕ ਦੇਖਦੇ ਆ ਨਾ ਯੂਪੀ ਚ ਸ਼ਾਇਦ ਨਾ। ਹਾਂਜੀ, ਤੁਹਾਡੇ ਲਈ ਦਿਲ ਤੋਂ ਰਿਸਪੈਕਟ ਆ।
ਹੈ ਕਿ ਉਹ ਪੰਜਾਬ ਦੇ ਆ।
ਹਾਂ, ਬਾਕੀ ਤੁਸੀਂ ਕਈ ਵਾਰੀ ਕਹਿੰਦੇ ਹੁੰਦੇ ਸੀ ਬਾਈ ਤੁਹਾਡਾ ਘਰ ਐਵੇਂ ਖੁੱਲਾ ਆ, ਤੁਹਾਨੂੰ ਡਰ ਨਹੀਂ ਲੱਗਦਾ ਰਾਤ ਨੂੰ? ਆ ਦੇਖੋ, ਬਸ ਹੁਣ ਬੰਦ ਹੋ ਜਾਣਾ ਇੱਧਰੋਂ, ਠੀਕ ਆ? ਆਪਣਾ ਘਰ ਪੂਰਾ ਪੈਕ ਹੋ ਗਿਆ ਹੁਣ ਸਮਝੋ, ਠੀਕ ਆ? ਹਜੇ ਤਾਂ ਇੱਧਰ ਵੀ ਮਕਾਨ ਬਣ ਜਾਣੇ ਆ ਇਸ ਸਾਈਡ। ਮੈਂ ਵੀ ਕਿੱਧਰ ਰਾਤ ਨੂੰ ਤੁਹਾਨੂੰ ਵਲੋਗ ਕਰਕੇ ਦਿਖਾ ਰਿਹਾ, ਮਤਲਬ ਦਿਨੇ ਦਿਖਾਵਾਂਗੇ ਤੁਹਾਨੂੰ ਇਹ ਚੀਜ਼ਾਂ। ਹੂੰ
ਦੀਵਾ।
ਹਨਾ, ਬਚਪਨ ਚ ਬਣਾਉਂਦੇ ਹੁੰਦੇ ਸੀ। ਕੀ ਬਣਾਉਣੀ? ਆਟੇ ਦੀ ਚਿੜੀ। ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ ਨੀ ਬੇਬੇ ਤੇ ਬੇਬੇ ਬੇਬੇ ਤੇਰੀ ਆਟੇ ਦੀ ਚਿੜੀ।
ਹਾਏ, ਆਹ ਕੀ ਬਣ ਗਿਆ? ਆਹ ਜਿਹੜਾ ਸਾਣ ਜਿਹਾ ਬਣ ਗਿਆ।
ਹਾਂ, ਅਸੀਂ ਭੁੰਨ ਕੇ ਖਾਂਦੇ ਹੁੰਦੇ ਸੀ। ਮੇਰੀ ਮਾਸੀ ਨੇ ਬਣਾ ਕੇ ਦਿੱਤੀ ਸੀ। ਆਪਣੀ ਮਾਸੀ ਹੈ ਨਾ ਜੈਸਰ ਰਹਿੰਦੇ ਜਿਹੜੇ, ਉਹਨਾਂ ਨੇ ਮੈਨੂੰ ਇੱਕ ਵਾਰ ਯਾਦ ਆ ਬਣਾ ਕੇ ਦਿੱਤੀ ਸੀ ਆਟੇ ਦੀ ਚਿੜੀ।
ਰਹਿਣ ਦੇ ਤੂੰ, ਮੈਂ ਨਹੀਂ ਡਰਦਾ, ਮੈਨੂੰ ਡਰਾਉਂਦੀ। ਉਦਣ ਮਾੜੀ ਕੀਤੀ ਸੀ ਵੈਸੇ ਤੂੰ ਨਾ। ਕਿਆ ਗੱਲ ਸੁਣੇ ਤੇਰਾ ਭਲਾ ਹੋ ਜੇ। ਤੈਨੂੰ ਕੀ ਲੱਗਿਆ ਮੈਨੂੰ ਪਤਾ ਨਹੀਂ ਸੀ?
ਤੁਸੀਂ ਤਾਂ ਕਿਹਾ ਸੀ, ਤੁਸੀਂ ਤਾਂ ਕਿਹਾ ਸੀ ਮੈਂ ਡਰਦਾ ਨਹੀਂ।
ਮੈਨੂੰ ਪਤਾ ਸੀਗਾ, ਤਾਂ ਹੀ ਤਾਂ ਮੈਂ ਫੋਨ 'ਚ ਵੀਡੀਓ ਸਟਾਰਟ ਕਰ ਰੱਖੀ ਸੀ।
ਹਾ ਹਾ, ਤੁਸੀਂ ਵਲੌਗ ਬਣਾਉਂਦੇ ਫਿਰਦੇ ਤਾਂ ਆ ਗਏ।
ਤੇਰੇ ਨਾਲ ਤੇਰੇ ਨਾਲ ਕਿਸ ਦਿਨ ਮੈਂ ਕਰਨੀ ਹੈ ਇੱਕ ਪ੍ਰੈਂਕ, ਮੇਰੇ ਦਿਮਾਗ 'ਚ ਹੈਗਾ, ਮਾੜੀ ਕਰਨੀ ਤੇਰੇ ਨਾਲ ਕਿਸ ਦਿਨ।
ਉਸ ਤੋਂ ਬਾਅਦ ਤੁਹਾਡੇ ਨਾਲ ਕੀ Prank ਹੋਊਗਾ ਉਹ ਸੋਚੋ।
ਤੂੰ ਮੈਨੂੰ ਕੀ ਜ਼ਿਆਦਾ ਜ਼ਿਆਦਾ ਭੂਤ ਬਣ ਕੇ ਡਰਾ ਦੇਂਗੀ, ਜਿਵੇਂ ਤੂੰ ਉਦੋਂ ਡਰਾਇਆ ਸੀ। ਹੂ ਹਾ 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 ਹਾ। ਮੰਮੀ ਹੱਟ ਡਰੀ, ਮੰਮੀ ਹੱਟ ਡਰੀ।
ਮੰਮੀ, ਤੁਸੀਂ ਬਾਅਦ ਵਿੱਚ ਡਰੇ।
ਮੰਮੀ ਪਹਿਲਾਂ ਮੈਨੂੰ ਡਰਾਉਂਦੀ, ਪਹਿਲਾਂ ਮੈਨੂੰ ਡਰਾਉਂਦੀ ਸੀਗੀ।
ਮੈਂ ਡਰਦੀ ਨੀ। ਡਰਾ ਡਰਾ।
ਮੰਮੀ ਤਾਂ ਡਰਾਉਂਦੀ।
ਮੈਂ ਜਮਾਂ ਨੀ ਭੂਤਨੀ ਤੋਂ ਡਰਦੀ।
ਮੰਮੀ ਤਾਂ ਦਲੇਰ।
ਮੰਮੀ ਸੱਚੀ ਦਾ ਭੂਤ ਹੁੰਦੇ ਹੈਗੇ
ਮੈਨੂੰ ਪਤਾ ਨਾ ਵੀ ਕੋਈ ਭੂਤ ਨੀ ਗੀ। ਭੂਤ ਨੀ ਗਾ, ਭੂਤ ਮੇਰੇ ਕੋਲ ਆਵੇ ਨਾ ਵੇ।
ਨਰਸਰੀ ਪਾਰ, ਮਜ਼ਾਕ ਦੀ ਗੱਲ ਨਹੀਂ। ਮੰਮੀ ਕਹਿੰਦੀ ਮੇਰੇ
ਮੰਮੀ ਕਹਿੰਦੇ ਵੇਖਣਾ ਚਾਹੁੰਦੀ ਭੂਤਾਂ ਨੂੰ।
ਬਾਬੇ ਗੁਰੂ ਨਾਨਕ ਦੇ ਉੱਤੋਂ ਕੁਛ ਨੀ ਗਾ ਜਦੋਂ।
ਆ ਬਲਬ ਜਗਾ ਦੋ, ਬਲਬ।
ਹਾਂ ਬਲਬ ਜਗਾ ਦੋ, ਤੁਹਾਨੂੰ ਅਕਲ ਨਹੀਂ, ਬਲਬ ਨਹੀਂ ਜਗਾਈਦਾ ਤੁਹਾਡੇ ਤੋਂ। ਠੀਕ ਆ ਅੰਮੀ, ਤੁਸੀਂ ਸੁਣਾਓ?
ਹੈਲੋ। ਠੀਕ ਆ, ਰੋਟੀ ਪਕਾਈ ਜਾਂਦੀ ਆ।
ਅੱਛਾ, ਅਸੀਂ ਰੋਟੀ ਖਾਈ ਜਾਂਦੇ ਮੰਮੀ, ਆਇਓ।
ਪਕਾਈ ਜਾਂਦੀ ਆ ਮੰਮੀ ਤਾਂ ਹਜੇ ਪਕਾਈ ਜਾਂਦੀ, ਫਿਰ ਨਹਾ ਕੇ ਆਊਗੀ ਰੋਟੀ ਪਕਾ ਕੇ ਬਾਅਦ 'ਚ। ਕੀ ਆ?
ਮੰਮੀ, ਸਾਗ ਖਾਣਾ,
ਹੈਂ?
ਸਾਗ ਖਾਣਾ।
ਅੱਛਾ, ਸਾਗ ਬਣਾ
ਹੂੰ।
ਬਣਾ ਕੇ ਲਿਆਉਂਗੀ ਅੱਗੇ ਆਉਂਦੀ।
ਠੀਕ ਆ।
ਹੋਰ ਠੀਕ ਆ ਸਾਰੇ?
ਹੈਂ?
ਹੋਰ ਅੰਮੀ ਠੀਕ ਆ ਤੁਸੀਂ?
ਮੈਂ ਤਾਂ ਠੀਕ ਆ, ਤੂੰ ਦੱਸ ਪੁੱਤ ਕਿਵੇਂ ਆ?
ਵਧੀਆ ਵਧੀਆ।
ਵਧੀਆ ਚਾਹੀਦਾ।
ਮੈਂ ਥੋੜੇ ਕੁ ਦਿਨ ਪਹਿਲਾਂ ਜਮਾਂ ਹੀ ਧਿਆਨ ਨਹੀਂ ਰੱਖ ਰਿਹਾ ਸੀ ਆਪਦੀ ਸਿਹਤ ਦਾ। ਹੁਣ ਜਦੋਂ ਦਾ ਬਿਮਾਰ ਹੋਇਆ ਮੈਂ ਤਾਂ ਟੋਪੀ ਟੋਪੀ ਲਾ ਕੇ ਰੱਖਦਾ, ਕਿਉਂਕਿ ਹੁਣ ਠੰਡ ਆ ਗਈ ਆ। ਇੱਕ ਆਪਣੇ ਹੈਗੇ ਟਿੱਬੇ ਨੇੜੇ, ਠੀਕ ਆ, ਟਿੱਬਿਆਂ ਦਾ ਕਰਕੇ ਤੁਹਾਨੂੰ ਪਤਾ ਇੱਥੇ ਠੰਡ ਜ਼ਿਆਦਾ ਵੈਸੇ ਹੀ ਪੈਂਦੀ ਹੈ ਨਾ। ਤੇ ਔਰ ਆਪਣੇ ਜਿੱਥੋਂ ਜਿੱਥੋਂ ਤੁਸੀਂ ਦੇਖਦੇ ਨਾ, ਮੈਨੂੰ ਉਹ ਵੀ ਦੱਸਿਓ ਵੀ ਕਿੱਥੇ ਕਿੱਥੇ ਠੰਡ ਬਾਈ ਵੱਧ ਚੁੱਕੀ ਆ, ਠੀਕ ਆ, ਔਰ ਕਿੱਥੇ ਕਿੱਥੇ ਠੰਡ ਹਜੇ ਹੈ ਨਹੀਂ ਇੰਨੀ, ਹੈ ਨਾ, ਤੁਸੀਂ ਉਹ ਵੀ ਕਮੈਂਟ ਕਰਕੇ ਦੱਸਣਾ। ਚਲੋ ਫਿਰ ਅੱਜ ਦੇ ਵਲੋਗ 'ਚ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ ਤੇ ਕਮੈਂਟ ਕਰਕੇ ਬਾਈ ਜਰੂਰ ਜਰੂਰ ਦੱਸਿਓ ਕਿ ਕਿੱਥੋਂ ਕਿੱਥੋਂ ਇਸ ਵਲੋਗ ਨੂੰ ਦੇਖ ਰਹੇ ਹੋ। Bye bye, tata, see you.